ਤੇ ਮੈਥੋਂ ਮਾਸਾ ਤਾਂ ਏ, ਪਰ ਅਕਲ ਤਾਂ ਗਿੱਟਿਆਂ 'ਚ ਤੇਰਿਆਂ 'ਚ ਵੜੀ ਆ।
ਇੱਥੇ?
ਹਾਂ।
ਕੱਢ ਲਈ
ਗਿੱਟਿਆਂ 'ਚੋਂ ਅਕਲ ਕੱਢ ਕੇ ਨਾ ਇੱਥੇ ਪਾ ਲਾ ਮਾਸਾ ਭੋਰਾ, ਜੇ ਕਿਤੇ ਕੰਮ ਆ ਜੇ ਤੇ ਮੇਰੀ ਜਾਨ ਸੌਖੀ ਹੋ ਜੇ।
ਨਿਕਲ ਜਾਂਦੀ ਇੱਥੋਂ। ਤੂੰ ਕੱਢੀ ਸੀ?
ਤੂੰ ਐ ਪੈਰ ਮਲ ਮਲ ਕੇ ਮਲੀ ਜਾ, ਖਰੇ ਤਾਂ ਆਉਂਦੀ ਆਉਂਦੀ ਤੇ ਇੱਥੇ ਆ ਕੇ ਵੜ ਜੇ।
ਅੱਛਾ। ਹੁਣ ਜਦੋਂ ਮੈਂ ਨਹਾਉਂਗੀ ਨਾ, ਏਦਾਂ ਹੀ ਕਰੂੰਗੀ, ਠੀਕ ਆ?
ਚੰਗਾ, ਚੰਗਾ। ਜਾ ਰੋਟੀਆਂ ਲਾਹ ਜਾ ਕੇ, ਤੇ ਹੀਟਰ ਨਾਲ ਨਾ ਚਿੰਬੜੀ ਹੋਈ, ਜਾ ਲਾਹ ਜਾ ਕੇ।
ਠੀਕ ਆ, ਲਾਹ ਦਿੰਦੀ ਆ।
ਜਾ ਲਾਹ। ਤੇ ਸੋਹਣੀਆਂ ਬੜੀਆਂ ਲਾਵੀਂ, ਗੋਲ ਅੰਨੇ ਦੀਆਂ ਹੱਡੀਆਂ ਲਾਹ ਲਾਹ ਨਾ ਸੁੱਟੀ ਜਾਈਂ, ਪੁੱਤ ਐ ਨੂੰ ਆ ਜਾਓ।
ਸੁਗੜੂ ਜਿਹਾ।
ਨਾ ਨੀ ਮੇਰੇ ਪੁੱਤ ਨੂੰ ਗੱਲਾਂ ਕਰਿਆ ਕਰ। ਚੱਲ ਜਾ ਲਾਹ ਰੋਟੀਆਂ ਜਾ, ਚੱਲ।
ਆਟਾ ਲੈ ਜਾ ਕਿ ਉੱਥੋਂ ਲਾਹ ਦਾਂ ਕਿਸੇ ਦੀਆਂ ਫੜ ਕੇ ਆਟਾ ਊਟਾ?
ਹੁਣ ਇੰਨਾ ਦਿਮਾਗ ਕੰਮ ਕਰਦਾ ਨਾ, ਰੋਟੀਆਂ ਆਟੇ ਦੀਆਂ ਲਾਉਣੀਆਂ ਤੇ ਜਾ ਅੰਦਰੋਂ ਲੈ ਕੇ ਜਾ ਆਟਾ। ਪਹਿਲਾਂ ਉਹਨੂੰ ਲਾਇਆ, ਤਪ ਜੂਗਾ ਚੁੱਲ੍ਹਾ, ਤੱਤਾ ਹੋ ਜੂਗਾ।
ਅੱਛਾ, ਠੀਕ ਆ।
ਜਾ ਫਿਰ, ਹੁਣ ਵਿਹਲੀ ਕਿੰਨੋਂ ਆ?
ਉੱਥੇ ਹੀ ਆ।
ਹੋਰ ਤੇਰੇ ਸਿਰ 'ਚ ਵਾ, ਜਾ ਉੱਥੇ ਬਾਹਰ। ਕਿੱਡਾ ਕੁੜੇ ਇਹਨੇ ਦੁਖੀ ਕੀਤਾ, ਕਿੰਨਾ ਕਿੰਨਾ ਚਿਰ ਤੈਨੂੰ ਸਮਝਾਉਂਦੇ ਹੀ ਲੰਘ ਜਾਂਦੀ। ਜਿੰਨਾ ਬੰਦੇ ਨੇ ਉਹਨੂੰ ਸਮਝਾਉਣਾ ਹੁੰਦਾ ਨਾ, ਓਨਾ ਬੰਦਾ ਭਾਵੇਂ ਛੱਤੀ ਘਰ ਦੇ ਛੱਤੀ ਕੰਮ ਕਰ ਲੇ। ਇਹਨੇ ਤੇ ਮੇਰਾ ਲਹੂ ਪੀ ਲਿਆ, ਪਤਾ ਨਹੀਂ ਕਿੱਥੇ ਕਰਮਾਂ 'ਚ ਰੱਖੀ ਸੀਗੀ। ਵੇਖ ਲੈ, ਹੁਣ ਮੈਂ ਸਾਰੀ ਲੌਬੀ ਪੋਚਾ ਲਾ ਲੈਣਾ। ਜੱਬ ਨੂੰ ਫੜਿਆ ਇਹਨੇ। ਚੱਲ, ਰਾਤੀ ਮੈਂ ਕਿਹਾ ਸਿਰ ਹੀ ਵਾਹ ਲਾਂ। ਹੁਣ ਉਹ ਮੈਡਮ ਪਤਾ ਨਹੀਂ ਕੀ ਕਰਨ ਡਈ ਹੋਣੀ, ਸੁੱਤੀ ਹੋਣਾ, ਉਹਨੇ ਕੀ ਕਰਨਾ। ਉਹ ਤੇ ਬਹਾਨੇ ਲੱਭਦੀ ਵੀ ਕਿਹੜਾ ਵੇਲਾ ਹੋਵੇ ਮੈਂ ਸੌਂ ਜਾਵਾਂ।
ਕਰਮੋ।
ਆ ਜਾ, ਆ ਜਾ, ਆ ਜਾ, ਮੈਂ ਇੱਥੇ ਸਿਰ ਵਾਹੁਣ ਡਈ ਹੂੰ। ਆ ਜਾ।
ਚੱਲ, ਸਿਰ ਵਾਹੀ ਜਾਂਦੀ ਆ। ਮੈਂ ਨਾ ਆਈ ਸੀਗੀ ਤੇਰੇ ਵੱਲੇ।
ਹਾਂ।
ਮੈਂ ਹਾਂ ਚੱਲ ਆਖਿਆ ਤਾਂ ਹੈਗਾ ਤੈਨੂੰ, ਤੂੰ ਆਵੀਂ। ਫਿਰ ਨਵੀਂ ਸਵੀਂ ਮੇਰੇ ਦਿਮਾਗ 'ਚ ਘਰੇ ਜਾ ਕੇ ਆਇਆ। ਮੈਂ ਹਾਂ ਵੀ ਲੈ ਸਮਾਨ ਨਹੀਂ ਨਾ ਮੰਗਾਇਆ। ਤੇ ਮੈਂ ਹਾਂ ਚੱਲ ਇਹਨੂੰ ਚਾਹ ਨੂੰ ਮੈਂ ਸੱਦ ਲੈਨੀ, ਆਉਣਾ ਤਾਂ ਹੈਗਾ, ਨਾਲ ਇਹਨੂੰ ਲਈ ਆਵੀਂ ਵਹੁਟੀ ਨੂੰ।
ਹਾਏ ਹਾਏ ਨੀ ਪੰਮੋ, ਹੱਦ ਕਰੀ ਜਾਨੀ, ਇੰਨੀ ਖੇਚਲ ਕਾਹਨੂੰ ਕੀਤੀ ਚਾਹ
ਲੈ ਦੱਸ, ਹੁਣ ਗੁਆਂਢ ਮੱਥਾ ਵਾ ਤੇ ਕਿਦਾਂ ਹੁਣ ਤੁਸੀਂ ਵੀ ਸਾਨੂੰ ਸੱਦਿਆ, ਇੱਕ ਦੂਜੇ ਨੂੰ ਸੱਦਣਾ ਹੀ ਹੁੰਦਾ, ਫਿਰ ਕਿਹੜੀ ਗੱਲ ਵਾ, ਫਿਰ ਉਹ ਚੱਲ ਬੰਦਾ ਆਉਂਦਾ ਜਾਂਦਾ ਰਹਿੰਦਾ, ਇੱਕ ਵਾਰ ਸੱਦਿਆ ਹੋਵੇ ਤੇ।
ਹੁਣ ਤੈਨੂੰ ਕੀ ਮੈਂ ਦੱਸਾਂ, ਹੈਂ? ਇਹਨੂੰ ਸੱਦ ਕੇ ਤੇ ਮੈਂ ਆਪਣਾ ਆਪ ਵਿਖਾਉਣਾ, ਇਹ ਤੇ ਔਂਤਰੀ ਅੱਧੀ ਸ਼ਦੈਣ ਵਾ। ਹੋਣਾ ਤਾਂ ਚੰਗੀ ਸਿਆਪੇ ਨੂੰ ਜਾਨ ਫੜ ਦਿੱਤੀ। ਚੱਲ ਨਹੀਂ, ਤੂੰ ਓਦਾਂ ਖੇਚਲ ਹੀ ਕੀਤੀ ਕਮਲੀਏ,
ਨਹੀਂ, ਫਿਰ ਕੀ ਸੀ? ਕਾਹਦੀ ਦੱਸ, ਫਿਰ ਵੀ ਅਗਲੀ ਆਖੂਗੀ, ਲੈ, ਮੈਨੂੰ ਸੱਦਿਆ ਨਹੀਂ, ਗੁਆਂਢ ਮੱਥਾ, ਸਾਰੇ ਹੀ ਸੱਦਦੇ, ਉਹਨੂੰ ਕਿਤੇ ਇੰਨਾ ਪਤਾ।
ਨਹੀਂ, ਉਹ ਪੜ੍ਹੀ ਲਿਖੀ, ਉਹ ਨਹੀਂ ਇਹਨਾਂ ਗੱਲਾਂ ਨੂੰ ਮੰਨਦੀ।
ਅੱਛਾ, ਨਹੀਂ, ਚੱਲ ਨਾ।
ਮੈਂ ਤਾਂ ਤੈਨੂੰ ਹੁਣ ਵੀ ਆਂਹਦੀ ਰਹਿਣ ਦੇ ਪਰੇ।
ਨਹੀਂ, ਨਹੀਂ, ਗੁਆਂਢ ਮੱਥਾ, ਲੋਕੀ ਕੀ ਆਖਣਗੇ, ਹੈਂ? ਓਦਾਂ ਤੇ ਇਹਨਾਂ ਦੀ ਇੰਨੀ ਬਣੀ ਆ ਤੇ ਲੈ ਇੱਕ ਦੂਜੇ ਨੂੰ ਚਾਹ ਵੀ ਨਾ ਪਿਆਈ, ਖਰੇ ਚਾਹ ਪਿਆਉਣ ਕੋਲ। ਤੇ ਉੱਥੇ ਮੈਂ ਕੀ ਕਿਤੇ ਜੋਸ਼ ਆ ਠੀਕ ਆ, ਤੂੜੀ ਵਾਲੇ।
ਤੇ ਤੂੰ ਚੀਜ਼ਾਂ ਚੂਜ਼ਾਂ ਮੰਗਾ ਲਈਆਂ?
ਤੇ ਮੈਂ ਇਕੱਲੀ ਹਾਂ ਘਰੇ ਤੇ ਮੇਰੇ ਦਿਮਾਗ 'ਚ ਆਇਆ, ਲੈ ਕਿੰਨਾ ਹੀ ਮਹੀਨਾ ਹੋ ਚੱਲਿਆ ਵਾ, ਹੈਂ। ਤੇ ਮੈਂ ਲੈ ਸੱਦਿਆ ਹੀ ਨਹੀਂਗਾ, ਮੇਰੇ ਦਿਮਾਗ 'ਚ ਵੀ ਨਹੀਂ ਗੱਲ ਆਈ। ਤੇ ਮੈਂ ਕਿਹਾ ਚੱਲ ਹੁਣ ਮੈਂ ਕਿਹਾ ਚੱਲ ਕਹਿ ਆਉਣੀ ਆ, ਨਾਲੇ ਤੂੰ ਵੀ ਨਹੀਂ ਆਈ, ਨਾ ਇਹ ਆਈ, ਹੈਂ।
ਮੇਰੀ ਤਾਂ ਕੋਈ ਨਹੀਂ, ਮੈਂ ਤਾਂ ਤੁਰਦੀ ਫਿਰਦੀ ਤੁਹਾਡੇ ਘਰੇ ਆ ਹੀ ਜਾਂਦੀ, ਮੇਰੀ ਤੈਨੂੰ ਕਾਹਦੀ?
ਚੱਲ ਕੋਈ ਨਹੀਂ ਗਾ।
ਐਵੇਂ ਤੂੰ ਚਾਵਾਂ ਪਿਆਉਂਦੀ ਫਿਰਨੀ ਆ, ਕੁਛ ਨਹੀਂ ਹੁੰਦਾ, ਚਾਹ ਨੂੰ ਉੱਥੇ ਕੀ ਹੋ ਚੱਲਿਆ ਵਾ।
ਨਹੀਂ ਕੋਈ ਨਹੀਂ, ਹੁਣ ਮੈਂ ਮੰਗਾਈ ਬਿਸਕੁਟ ਬੁਸਕੁਟ, ਜ਼ਿਆਦਾ ਤਾਂ ਨਹੀਂ ਸਮਾਨ, ਤੈਨੂੰ ਪਤਾ ਮੈਨੂੰ ਆਖਿਆ ਪਹਿਲਾਂ ਤਾਂ ਮੈਂ ਇਹੀ ਸੋਚਦੀ ਹਾਂ ਵੀ ਆਊਗਾ ਤੇ ਜਦੋਂ ਉਹ ਮੈਨੂੰ ਆਂਹਦਾ ਮਹੀਨਾ ਲੱਗ ਜਾਣਾ, ਫਿਰ ਮੈਂ ਹੁਣ ਮਹੀਨਾ ਉਡੀਕਦੀ ਰਹੂੰ, ਚੱਲ ਨਿਆਣੀ ਚੱਲ ਇੱਧਰ ਉੱਧਰ ਆ ਜਾਂਦਾ, ਘਰੇ ਬੰਦਾ ਬੋਰ ਹੋ ਜਾਂਦਾ, ਚੱਲ ਇਹਦੇ ਨਾਲ ਫਿਰ ਤੁਰ ਲਿਆ ਕਰੂ, ਕਿਤੇ ਉੱਧਰ ਵੀ ਗੇੜਾ ਮਾਰ ਆਇਆ ਕਰੂ।
ਆਹੋ, ਓਦਾਂ ਇਹ ਤੇ ਗੱਲ ਹੈਗੀ ਆ।
ਆਹੋ।
ਚੱਲ ਮਿੱਠੇ ਮੁੱਠੇ ਦੀ ਤੇ ਊਂ ਵੀ ਨਹੀਂ ਸ਼ੌਕੀਨ ਹੈਗੀ, ਪੜ੍ਹੀ ਲਿਖੀ ਹੈ ਨਾ, ਮਿੱਠੇ ਨੂੰ ਟੱਚ ਵੀ ਨਹੀਂ ਕਰਦੀ ਗੀ।
ਆਹੋ, ਮੈਂ ਤਾਂ ਕਿਹਾ ਕਦੀ ਭੋਰਾ ਮੰਗਾ ਲੈ ਥੋੜੇ ਜਿਹੇ, ਉਹਨੇ ਕਦੇ ਖਾਣੇ ਤੇ ਪੱਜ ਹੀ ਹੁੰਦਾ ਵਾ ਨੇ ਆਪ ਦਾ।
ਆਹ ਸਾਡੇ ਘਰੇ ਇੰਨਾ ਮਿੱਠਾ ਪਿਆ, ਖਾਂਦੀ ਨਹੀਂ ਤੇ।
ਉਹੀ ਨਾ, ਨਿਆਣੇ ਚੁੱਕ ਚੱਕ ਖਾ ਜਾਂਦੇ।
ਉਹ ਪਤਾ ਨਹੀਂ ਕੀ ਡਾਈਟ ਟੂਈਟ ਜੀ ਕਰੇ ਉਹ ਆ, ਅੱਛਾ, ਤਾਂਹੀਓ ਤੇ ਆਕੜੀ ਪਈ ਆ।
ਸਹੀ।
ਹੁਣ ਆਪਣੇ ਦਾ ਹੀ ਖਾਣੇ ਪੀਣੇ ਹੀ ਚੰਗੇ।
ਚਲੋ ਆਪਾਂ ਖਾ ਲਾਂਗੀਆਂ, ਨਾਲੇ ਨਿਆਣੇ ਭੋਰਾ ਉਹਦਾ ਤੇ ਊਂ ਹੀ ਹੁੰਦਾ, ਪੱਜ ਹੁੰਦਾ ਨਿਆਣੇ ਦਾ, ਰੱਜ ਨਿਆਣੇ ਖਾ
ਚੱਲ ਮੈਂ ਨਾ ਫਿਰ ਉਹ ਨਾ ਲੰਮੇ ਪਈ ਹੋਣੀ, ਤੂੰ ਚੱਲ ਫਿਰ ਘਰੇ ਚਾਹ ਧਰ ਤੇ ਮੈਂ ਫਿਰ ਇਹਨੂੰ ਲੈ ਕੇ ਆਉਣੀ।
ਚੱਲ ਮੈਂ ਚਾਹ ਬਣਾਉਣੀ, ਫਿਰ ਆ ਜਾਇਓ। ਚੰਗਾ ਫਿਰ।
ਹਾਂ, ਆਉਣੇ ਫਿਰ।
ਤੇ ਮੈਂ ਵੀ ਜਾ ਕੇ ਧਰਦੀ ਧੁਰਦੀ ਚਾਹ।
ਚੰਗਾ।
ਤੇ ਚੱਲ ਫਿਰ ਆ ਜਿਓ।
ਪਰ ਕੀਤਾ ਤੇ ਤੂੰ ਖੇਚਲ ਹੀ ਐਵੇਂ ਕੰਮ।
ਨਹੀਂ, ਕੋਈ ਨੀ ਗਾ, ਮੈਂ ਕਿਹਾ ਚੱਲ ਅੱਗ ਆਖੇਂਗੀ ਸ਼ਗਨ ਦੇਣ ਦੀ ਮਾਰੀ ਕਿਸੇ ਨੇ ਤੇ ਇਹੀ ਕਹਾ, ਤੂੰ ਨਾ ਆਖੇਂਗੀ, ਕੋਈ ਕਹਿਣ ਵਾਲਾ ਮਨ 'ਚ ਗੱਲ ਭਰ ਦਿੰਦਾ।
ਲੋਕਾਂ ਦੀਆਂ ਕਿਹੜੀਆਂ, ਲੋਕਾਂ ਨੇ ਕਿਤੇ ਮੂੰਹ ਫੜ ਲੈਣੇ ਹੁੰਦੇ, ਆਪਦਾ ਵੇਖੀਦਾ ਹੁੰਦਾ।
ਕਰਮੋ, ਤੇ ਤੂੰ ਆਵੀਂ, ਮੈਂ ਜਾਂਦੀ ਕਿ ਚਾਹ ਚੂ ਬਣਾਉਣੀ ਆ।
ਚੰਗਾ, ਚੰਗਾ, ਚੰਗਾ।
ਲੈ ਕੇ ਆਵੀਂ ਫਿਰ ਹੁਣ।
ਹਾਂ ਹਾਂ, ਲੈ ਕੇ
ਆਹੋ, ਮੈਂ ਨਾ ਕੱਲ ਕਹਿ ਤੇ ਗਈ ਤੇ ਮੈਂ ਕਿਹਾ ਲੈ, ਉਹਦੇ ਦਿਮਾਗ 'ਚ ਆਇਆ ਹੋਊਗਾ ਵੀ ਖਰੇ ਮੈਨੂੰ ਨਹੀਂ ਸੱਦਣਾ, ਮੈਂ ਤੇ ਤੈਨੂੰ ਸਰਸਰੀ ਕਹਿ ਗਈ।
ਨਹੀਂ ਨਹੀਂ, ਆਉਂਗੀ, ਆਉਂਗੀ।
ਚੱਲ ਆਹੋ। ਤੇ ਮੇਰੇ ਹੁਣ ਦਿਮਾਗ 'ਚ ਬੈਠੀ ਬੈਠੀ ਤੇ ਆਇਆ, ਮੈਂ ਕਿਹਾ ਚੱਲ ਅੱਜ ਵਿਹਲੀ ਆ, ਨਾਲੇ ਘਰੇ ਚਾਹ ਚੂ ਧਰਦੀ ਮੈਂ।
ਠੀਕ। ਲੈ, ਇੱਕ ਹੋਰ ਚੰਨ ਚੜਾ ਗਈ ਹੈਂ। ਮੈਂ ਤੇ ਆਖਿਆ ਸੀ ਇਹਦੇ ਪਰਦੇ ਢੱਕੇ ਤੇ ਢੱਕੇ ਹੀ ਰਹਿਣ, ਨਾ ਕਿਸੇ ਨੂੰ ਪਤਾ ਲੱਗੇ, ਤੇ ਹੁਣ ਹੋਰ ਚੰਦ ਚੜਾ ਗਈ ਆ, ਅਹੇ ਉਹਨੂੰ ਚਾਹ ਤੇ ਲੈ ਆ। ਹਾਏ ਵੇ ਰੱਬਾ, ਹੁਣ ਕੀ ਕਰਾਂ? ਇਹ ਤੇ ਔਂਤਰੀ ਹੈ ਹੀ ਸ਼ਦੈਣ, ਇਹ ਤੇ ਕਿਸੇ ਗੱਲ ਦਾ ਤੈਨੂੰ ਪਤਾ ਨਹੀਂਗਾ। ਚੱਲ ਮਣਾ, ਇਹਨੂੰ ਵੇਖ ਕੇ ਕੀ ਕਰਨ ਡਈ ਆ, ਫੇਰ ਇਹਨੂੰ ਸਮਝਾ, ਜੇ ਕੋਈ ਮਾੜਾ ਮੋਟਾ ਸਮਝ ਜੂਗੀ ਤੇ। ਲੈ ਆ ਤੇ ਹੋਰ ਸਿਆਪੇ ਨੂੰ ਫੜ ਦਿੱਤਾ ਇਹਨੇ ਮੈਨੂੰ। ਦੱਸ, ਚਾਹ ਹੁਣ ਜਾਣ ਔਖੀ ਸੀਗੀ, ਇਹਨੂੰ ਚਾਹ ਪਿਆਉਣੀ। ਉਹ ਤਰ੍ਹਾਂ ਵੇਖੀ ਸੂਟੇ ਮਾਰ ਮਾਰ ਪੀਊਗੀ ਉੱਥੇ ਚਾਹ।
ਪਤਾ ਨੀ ਕੀ ਰੱਖਿਆ ਈ, ਸਿੱਧੇ ਦਾ ਸਿੱਧਾ ਹੀ ਕੱਟ ਕੇ। ਜੋ ਕੱਪੜਾ ਕੁੱਪੜਾ ਨਾ ਜਿਹੜਾ ਵੀ ਵਾਧੂ ਘਾਟੂ ਹੁੰਦਾ, ਸਾਰਾ ਮੇਰੇ ਕਮਰੇ ਸੁੱਟ ਦਿੰਦੀ ਉਹ ਭੈਣ ਜੀ। ਹਾਏ, ਆਹ ਕੀ ਆ? ਹਾਏ, ਆਹ ਕੀ ਆ? ਕਿੱਡੀ ਸੋਹਣੀ ਚੀਜ਼ ਬਣਾਈ ਓਏ। ਮੇਰਾ ਤੇ ਜੀ ਕਰਦਾ ਵਾ ਇਹਦੇ ਨਾਲ ਮਾਰਾਂ ਭੈਣ ਨੂੰ ਗੋਲੀ। ਏਦਾਂ ਮਰ ਜੇ ਥਾਂ ਤੇ ਹੀ ਕਿਤੇ। ਪਰ ਕਿੱਥੇ ਤੇ ਬਿਮਾਰੀ ਪੈਣੀ, ਕਿਸੇ ਕੰਮ ਦੀ ਨਹੀਂ। ਪੈਸੇ ਖਰਚਣ ਲੱਗੇ ਸੀ ਤੇ ਚੱਜ ਨਾਲ ਖਰਚ ਤੇ ਲੈਂਦੇ ਦੋ। ਆਹ ਚੱਜ ਦੀ ਲੈ ਆਉਂਦੇ ਜਿਹਦੇ ਨਾਲ ਬੰਦਾ ਮਰ ਜਾਂਦਾ। ਇਹਨਾਂ ਤੇ ਬਿਮਾਰੀ ਪੈਣਾ ਕਿਤੇ ਕੀੜੀ ਜਿੰਨਾ ਦੁੱਖ ਵੀ ਨਹੀਂ ਹੋਣਾ ਜਿੰਨੀ ਕੀੜੀ ਲੜਨ ਤੇ ਹੁੰਦਾ ਵਾ। ਹਾਏ, ਆਹ ਫੁੱਲ ਕਿੱਡੇ ਸੋਹਣੇ ਪਿੱਛੇ ਲੱਗੇ, ਵੰਨ ਸਵੰਨੇ ਫੁੱਲ ਜਿਹੇ ਲਿਆ ਲਿਆ ਕੇ ਸਾਡੇ ਘਰੇ ਲਾਏ। ਆਹ ਪਤਾ ਨਹੀਂ ਕੀ ਆ, ਮੈਨੂੰ ਸਮਝ ਨਹੀਂ ਆਉਂਦੀ। ਮੇਰਾ ਤੇ ਜੀ ਕਰਦਾ ਕੈਂਚੀ ਨਾਲ ਕੱਟਾਂ, ਕੈਂਚੀ ਨਹੀਂ ਹੈਗੀ ਕਿਤੇ। ਕੈਂਚੀ ਵੀ ਪਤਾ ਨਹੀਂ ਸਾਂਭ ਕੇ ਰੱਖੀ ਹੋਣੀ ਆ, ਬੜੀ ਚਲਾਕ ਆ, ਜਿਹੜੀਆਂ ਜਿੱਦਾਂ ਦੀਆਂ ਚੀਜ਼ਾਂ ਹੁੰਦੀਆਂ ਸਾਂਭ ਲੈਂਦੀ ਮੇਰੇ ਕੋਲ, ਕਿ ਕਿਤੇ ਇਹ ਨਾ ਖਰਾਬ ਨਾ ਕਰ ਦੇ ਕੁਛ। ਆਪਣੇ ਆਪ ਨੂੰ ਸਿਆਣੀ ਸਮਝਦੀ ਆ ਤੇ ਮੈਨੂੰ ਪਾਗਲ ਸਮਝਦੀ ਆ, ਮੈਨੂੰ ਸਾਰਾ ਪਤਾ ਇਹਦਾ।
ਆਣੀ ਕੀ ਕਰਨ ਡਈ ਪ੍ਰੀਤ?
ਕੁਛ ਨਹੀਂ, ਮੈਂ ਬੈਠੀ ਸੀ।
ਆਹ ਕੀ ਲੁਕੋਈ ਜਾਂਦੀ ਮੈਨੂੰ ਵੇਖ ਕੇ?
ਕੁਛ ਨਹੀਂ, ਉਹ ਨਾ ਕੱਪੜੇ ਜਿਹੇ ਪਏ ਸੀ ਉੱਥੇ ਤੇ ਮੈਂ ਕਿਹਾ ਚੱਲ ਜੋੜ ਜੋੜ ਕੇ ਤੇ ਰੱਖ ਦਿੰਨੀ, ਹੁਣ ਮੈਂ ਸਿਆਣੀ ਹੋ ਗਈ ਆ ਨਾ।
ਅੱਛਾ, ਅੱਛਾ। ਹਾਂ। ਸਿਆਣੀ ਜਿਹੜੇ ਤੂੰ ਲੱਲੇ ਲਾ ਕੇ ਸਿਆਣੀ ਆ। ਮੇਰੀ ਸੁਣ ਗੱਲ।
ਹਾਂ।
ਉਹ ਦੀਦੀ ਨੀ ਜਿਹੜੀ ਆਪਣੇ ਘਰ ਆਉਂਦੀ, ਜਿਹੜੀ ਉਦੋਂ ਰਾਤ ਸਬਜ਼ੀ ਮੰਗਣ ਆਈ ਸੀ?
ਅੱਛਾ, ਜਿਹੜੀ ਰਾਤ ਵੀ ਤੁਰੀ ਫਿਰਦੀ ਰਹਿੰਦੀ, ਉਹ ਵਾਲੀ?
ਐਵੇਂ ਨਹੀਂ ਬੋਲੀਦਾ, ਵੱਡੀ ਆ ਤੇਰੇ ਨਾਲੋਂ, ਦੀਦੀ ਕਿਹਾ ਕਰ।
ਉਹ ਵੀ ਨਿੱਕੀ ਆ ਮੈਨੂੰ।
ਹੌਲੀ ਬੋਲਿਆ ਕਰ ਨਾਲੇ, ਇੰਨਾ ਨਹੀਂ ਬੋਲੀਦਾ ਹੁੰਦਾ। ਹਾਂ।
ਹੁਣ ਮੇਰੀ ਗੱਲ ਨਾ ਇੱਕ ਧਿਆਨ ਨਾਲ ਸੁਣ।
ਹਾਂ।
ਤੈਨੂੰ ਮੈਂ ਸਮਝਾਉਣ, ਉਹਨੇ ਸੱਦਿਆ ਈ ਤੈਨੂੰ ਚਾਹ ਤੇ।
ਚਾਹ ਤੇ ਸੱਦਿਆ?
ਹਾਂ, ਚਾਹ ਤੇ ਮਤਲਬ ਵੀ ਤੂੰ ਨਵੀਂ ਸਵੀਂ ਵਹੁਟੀ ਆ। ਉਹ ਆਪਣੇ ਘਰੇ ਸੱਦ ਕੇ ਤੈਨੂੰ ਚਾਹ ਪਿਆਉਣ ਲੱਗੀ, ਨਾਲੇ ਤੈਨੂੰ ਪਾਊਗੀ ਸਗਨ।
ਸਗਨ ਮਤਲਬ?
ਪੈਸੇ ਦਊਗੀ।
ਅੱਛਾ, ਹਾਏ ਮੈਂ ਸੂਟ ਬਣਾਊ ਪੈਸਿਆਂ ਦਾ। ਹਾਏ, ਕਿੰਨੇ ਕੁ ਦਊਗੀ?
ਆ ਇੰਨੇ ਨਹੀਂ ਦੇਣੇ, ਸੂਟ ਜੋਗੇ ਨੀ ਦੇਣੇ, 150 ਸਗਨ ਪਾਉਂਦਾ ਹੁੰਦਾ ਅਗਲਾ ਕੋਈ। ਠੀਕ ਆ ਨਾ?
100 ਏਦਾਂ ਇੱਕ ਵੰਨ ਤੇ ਦੋ ਨਾਲ ਗੋਲ ਗੋਲ ਜਿਹੇ ਲੱਗੇ ਹੁੰਦੇ।
ਵੰਨ ਦਾ ਪਤਾ ਤੈਨੂੰ, ਵੰਨ ਕੀ ਹੁੰਦਾ?
ਉਹ ਇੱਕੋ ਵੰਨ ਹੀ ਹੁੰਦਾ ਬਸ, ਮੈਨੂੰ ਮੰਮੀ ਨੇ ਦੱਸਿਆ ਸੀ ਵੰਨ ਦਾ। ਉਹ ਇੱਕ ਇੱਕ ਦੇ ਨਾਲ ਗੋਲ ਗੋਲ ਜਿਹੇ ਲੱਗੇ ਹੁੰਦੇ ਦੋ।
ਹੁਣ ਚੁੱਪ ਕਰ, ਮੇਰੀ ਗੱਲ ਸੁਣ।
ਚੱਲ ਠੀਕ ਆ।
ਉੱਥੇ ਆਪਾਂ ਘਰੇ ਜਾਣਾ ਉਹਦੇ, ਤੂੰ ਐਂ ਕਹਿਣਾ
ਇਹ ਬਾਬਾ ਸੋਹਣਾ ਘਰ ਉਹਦਾ।
ਮੇਰੀ ਸੁਣ ਲਈ।
ਹਾਂ, ਸੁਣਦਾ ਹੀ ਆ।
ਉਹਨੂੰ ਕਹਿਣਾ, ਦੀਦੀ ਜੀ ਸਤਿ ਸ੍ਰੀ ਅਕਾਲ, ਏਦਾਂ ਕਹਿਣਾ।
ਅੱਛਾ, ਦੀਦੀ ਜੀ ਸਤਿ ਸ਼੍ਰੀ ਅਕਾਲ।
ਹਾਂ, ਭੈਣ ਭੂਣ ਨਹੀਂ ਕਹਿਣਾ, ਭੈਣ ਪਹਿਲਾਂ ਕਹਿੰਦੇ ਹੁੰਦੇ ਸੀ, ਹੁਣ ਦੀਦੀ ਆਂਦੇ ਆ।
ਅੱਛਾ, ਦੀਦੀ ਆ।
ਮੈਨੂੰ ਵੀ ਉੱਥੇ ਤੂੰ ਦੀਦੀ ਕਹਿਣਾ, ਭੈਣ ਨਹੀਂ ਕਹਿਣਾ।
ਦੀਦੀ।
ਹਾਂ, ਦੀਦੀ।
ਠੀਕ ਆ, ਦੀਦੀ।
ਹਾਂ, ਤੇ ਕਹਿਣਾ ਭੈਣ ਦੀਦੀ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਚਾਲ ਆ?
ਅੱਛਾ, ਉਹਨਾਂ ਨੂੰ ਕਹਿਣਾ।
ਹਾਂ, ਉਹਨੂੰ ਕਹਿਣਾ, ਕਿੱਦਾਂ ਕਹਿਣਾ?
ਦੀਦੀ ਜੀ ਸਤਿ ਸ਼੍ਰੀ ਅਕਾਲ।
ਹਾਂ।
ਹੋਰ ਸੁਣਾਓ ਕੀ ਹਾਲ ਚਾਲ?
ਹਾਂ, ਠੀਕ ਠਾਕ ਹੋ?
ਠੀਕ ਠਾਕ ਹੋ?
ਹਾਂ, ਏਦਾਂ, ਠੀਕ ਆ। ਇਹ ਤੋਂ ਵੱਧ ਗੱਲ ਨਹੀਂ ਕਰਨੀ।
ਠੀਕ ਹੈ, ਮੈਂ ਕਿਹਾ ਚੁੱਪ।
ਫਿਰ ਚੁੱਪ, ਜਿਹੜੀ ਵੀ ਗੱਲ ਕਰਨੀ ਫਿਰ ਮੈਂ ਕਰੂੰ ਉਹਦੇ ਨਾਲ।
ਠੀਕ ਆ।
ਤੇ ਜਦੋਂ ਉਹਨਾਂ ਚਾਹ ਸਗਨ ਤੁਰਨ ਲੱਗਿਆ ਦਊਗੀ, ਐਵੇਂ ਉੱਥੇ ਸਗਨ ਸਗਨ ਨਾ ਕਰੀ ਜਾਈਂ।
ਸ਼ਗਨ ਕਦੋਂ ਦੇਣਾ ਉਹਨੇ? ਆਪਾਂ ਛੇਤੀ ਆ ਜਾਂਗੇ ਨਾ ਫਿਰ।
ਮੇਰੀ ਸੁਣ ਗੱਲ, ਸਗਨ ਸਗਨ ਨਾ ਕਰੀ, ਆਪੇ ਦੇ ਦਊਗੀ। ਨਾਲੇ ਤੂੰ ਨਹੀਂ ਕਹਿਣਾ, ਤੁਸੀਂ, ਜਿਹੜੀ ਵੀ ਗੱਲ ਕਹਿਣੀ ਤੁਸੀਂ।
ਉਹਨੂੰ ਤੁਸੀਂ?
ਹਾਂ, ਮੈਨੂੰ ਵੀ ਤੁਸੀਂ, ਉਹਨੂੰ ਵੀ ਤੁਸੀਂ।
ਠੀਕ ਆ।
ਜਿਹੜਾ ਉਹਨੂੰ ਪਤਾ ਨਾ ਲੱਗੇ ਵੀ ਤੂੰ ਹੈ ਕਿੱਦਾਂ ਦੀ ਆ।
ਹਾਏ, ਮੈਂ ਸੋਹਣੀ ਆ।
ਸੋਹਣ ਪੁਣਾ ਹੀ ਆ ਨਾ, ਵਿੱਚ ਤੇ ਰੱਬ ਨੇ ਕੱਖ ਵੀ ਨਹੀਂ ਪਾਇਆ, ਦਿਮਾਗ ਤੇ ਅੰਤਰਾ ਪਤਾ ਨਹੀਂ ਕਾਹਦਾ ਪਾਤਾ।
ਤੂੰ ਸਵੇਰੇ ਕਿੰਨੀ ਇੱਥੇ ਆ ਦਿਮਾਗ ਇੱਥੇ ਆ ਗਿਆ, ਹੁਣ ਮੈਂ ਨਹਾਤੀ ਆ। ਆ ਵੇਲਾ ਨਹਾ ਕੇ ਸਿਰ ਵੀ ਨਹਾ ਕੇ ਆਈ ਮੈਂ ਸਗੋਂ।
ਤੇ ਕਿੱਥੇ ਆ ਗਿਆ ਹੁਣ? ਇਹ ਆ ਗਿਆ ਤੇ ਫਿਰ ਅਕਲ ਆਈ ਥੋੜੀ ਬਹੁਤੀ ਕਿ ਨਹੀਂ?
ਆ ਵੇ ਹਾਂ, ਮੈਂ ਨਹਾ ਧੋ ਕੇ ਵੇ ਕਿੰਨੀ ਸੋਹਣੀ ਬਣੀ ਆ, ਅਜੇ ਵੀ ਤੂੰ ਕਿੰਨੀ ਮੈਨੂੰ ਅਕਲ ਨਹੀਂ ਹੈਗੀ।
ਤੂੰ ਫੇਰ ਤੂੰ ਨਹੀਂ, ਤੁਸੀਂ, ਤੁਸੀਂ ਮੈਨੂੰ ਕਹਿੰਦੇ ਅਜੇ ਵੀ ਸੋਹਣੀ ਨਹੀਂ ਬਣੀ।
ਅੱਛਾ।
ਐਦਾਂ ਬੋਲ।
ਤੁਸੀਂ ਮੈਨੂੰ ਕਹਿੰਦੇ ਹੋ ਅਜੇ ਵੀ ਸੋਹਣੀ ਨਹੀਂ ਬਣੀ, ਹੁਣ ਤਾਂ ਮੈਂ ਸੋਹਣੀ ਲੱਗਣ ਦੀ ਹੈ ਨਾ।
ਹਾਂ ਹਾਂ, ਏਦਾਂ ਬੋਲਣਾ ਹੀ ਚੰਗਾ। ਤੇ ਚਾਹ ਪੀਣੀ ਆ, ਇਧਰ ਵਿੱਚ ਹੁਣ ਆਹ ਚਾਹ ਆ ਗਈ।
ਹਾਂ।
ਕੱਪ ਫੜਿਆ।
ਆਇਆ ਨਹੀਂ, ਆਈ ਨਹੀਂ।
ਤੈਨੂੰ ਸਮਝਾਉਣ ਦੇ, ਸਮਝਾਉਣ।
ਅੱਛਾ, ਠੀਕ ਆ।
ਹੁਣ ਕੱਪ ਫੜਿਆ, ਐ ਪੀਣੀ ਚਾਹ ਇਧਰ ਏਦਾਂ, ਫੇਰ ਥੋੜੀ ਐ ਨਾ, ਏਦਾਂ ਨਾ ਕਰੀ ਜਾਈ ਉੱਥੇ ਬੈਠੀ।
ਤੇ ਇੱਦਾਂ ਹੀ ਕਰਕੇ ਆਈ, ਇਹ ਕਰੀ ਜਾਂਦਾ ਬਸ।
ਹਾਂ, ਸੋਹਣੀ ਬੜੀ ਚਾਹ ਪੀਣੀ ਹੌਲੀ ਹੌਲੀ, ਜਿਹੜਾ ਪਤਾ ਤੇ ਐ ਸੋਹਣੀ ਬਹਿਣਾ, ਪਤਾ ਕਿੱਦਾਂ ਬਹਿਣਾ ਉੱਥੇ? ਜੇ ਮੰਜੇ ਤੇ ਬਹਿਣਾ ਫਿਰ ਐਵੇਂ ਕਰਕੇ।
ਠੀਕ ਆ।
ਠੀਕ ਆ, ਤੇ ਜੇ ਮੰਨ ਕੇ ਚੱਲ ਲੱਤ ਲਮਕਾਉਣੀ ਆ ਨਾ, ਫਿਰ ਐ ਕਰਕੇ ਸੋਹਣਾ ਬੜਾ ਬਹਿਣਾ ਹੀ ਐ ਕਰਕੇ।
ਅੱਛਾ।
ਹਾਂ।
ਤੁਸੀਂ ਕਿੱਦਾਂ ਬਹਿਣਾ?
ਮੇਰੀ ਤਾਂ ਕੋਈ, ਮੇਰੀ ਕੋਈ ਨਹੀਂ, ਮੈਨੂੰ ਤਾਂ 10-12 ਸਾਲ ਹੋ ਗਏ ਵਿਆਹੀ ਆਈ ਨੂੰ, ਮੈਂ ਭਾਵੇਂ ਹੁਣ ਏਦਾਂ ਵੀ ਬਹਿ ਜਾ।
ਅੱਛਾ।
ਹਾਂ।
ਜਿਹੜਾ ਨਵਾਂ ਨਵਾਂ ਹੁੰਦਾ ਉਹ ਏਦਾਂ ਬਹਿੰਦਾ?
ਹਾਂ, ਸੋਹਣੀ ਪਤਾ ਲੱਗੇ। ਪਰ ਮੈਂ ਪਤਾ ਉਹਨੂੰ ਕੀ ਕਿਹਾ ਵੀ ਤੂੰ ਬੜੀ ਪੜ੍ਹੀ ਲਿਖੀ ਆ, ਪਰ ਹੈਗਾ ਤੇਰੇ ਪੱਲੇ ਕੱਖ ਵੀ ਨਹੀਂ।
ਤੂੰ ਝੂਠ ਮਾਰ।
ਫੇਰ ਤੂੰ, ਤੁਸੀਂ।
ਅੱਛਾ, ਤੈਨੂੰ ਵੀ ਤੁਸੀਂ?
ਹਾਂ।
ਠੀਕ ਆ। ਤੁਸੀਂ ਕਿੱਦਾਂ ਬਹਿਣਾ?
ਹਾਂ ਹਾਂ ਹਾਂ, ਤੁਸੀਂ ਮੈਨੂੰ ਲੱਗ ਗਿਆ ਸਮਝ। ਤੁਸੀਂ ਏਦਾਂ ਬਹਿਣਾ, ਤੁਸੀਂ ਜਿੱਦਾਂ ਮਰਜ਼ੀ ਬੈਠ ਸਕਦੇ, ਮੈਂ ਸੋਹਣਾ ਬਹਿਣਾ।
ਹਾਂ, ਸੋਹਣਾ ਬਹਿਣਾ।
ਹੁਣ ਮੈਂ ਸਿਆਣੀ
ਮੈਂ ਕਿਹਾ ਉਹ ਪੜ੍ਹੀ ਲਿਖੀ, ਮੈਂ ਤੇਰੀ ਟੌਰ ਬਣਾਉਣੀ ਆ ਵੀ ਮੇਰੀ ਦਰਾਣੀ ਨੂੰ ਕੋਈ ਮਾੜਾ ਨਾ ਕਵੇ।
ਅੱਛਾ।
ਹਾਂ, ਤੇ ਤੂੰ ਸਿਆਣੀ ਬਣ ਕੇ ਰਹਿਣਾ, ਮੇਰੀ ਲਾਜ ਰੱਖਣੀ ਓ। ਇਹਨੂੰ ਨਾ ਉੱਧਰ ਲੈ ਜੀਂ।
ਅੱਛਾ, ਇਹਨੂੰ ਨਹੀਂ ਖੜਨਾ?
ਹਾਏ ਵੇ ਰੱਬਾ। ਜਿਹੜਾ ਫਿਰ ਮੈਂ ਤੇਰੇ ਨਾਲ ਇੰਨਾ ਮੱਥਾ ਖਪਾਇਆ, ਉਹ ਕਿੱਧਰ ਜਾਣਾ ਏ?
ਹਾਏ, ਮੈਂ ਤੇ ਮੇਲੇ ਦਾ
ਉਹ ਤਾਂ ਜਾਣੀ ਮੇਰਾ ਦਿਮਾਗ ਇੱਥੇ ਆ ਗਿਆ ਤੇ ਉਹਨੂੰ ਵਰਤ ਲਾ।
ਹਾਂ, ਸੱਚ ਆ ਗਿਆ, ਇੱਥੇ ਆ ਗਿਆ। ਹਾਂ, ਨਹੀਂ ਨਹੀਂ ਖੜਦੀ, ਨਹੀਂ ਖੜਦੀ, ਇੱਥੇ ਹੀ ਪਿਆ। ਹਾਂ, ਇਹਨੂੰ।
ਚੱਲ ਫਿਰ ਤੇ ਸਿਰ ਵਾਹ ਚੱਲੀਏ, ਉਡੀਕਣ ਡਈ ਹੋਣੀ, ਉਹਨੇ ਚਾਹ ਬਣਾ ਲਈ, ਸੱਦਾ ਦੇਣ ਆਈ ਸੀ।
ਸਿਰ ਗਿੱਲਾ ਵਾਲਾ ਜੂਆਂ ਪੈ ਜਾਣੀਆਂ।
ਰਬੜ ਬੈਂਡ ਪਾ ਲਾ, ਪੋਨੀ ਕਰ ਲਾ ਮਾੜੀ ਜਿਹੀ।
ਨਹੀਂ, ਉਹਨੂੰ ਕਹੂੰਗੀ ਨਹਾਤੀ ਆ ਮੈਂ, ਚਾਹ ਦੇ ਦੇ।
ਐਵੇਂ ਨਹੀਂ ਕਿਸੇ ਦੇ ਘਰੇ ਖੁੱਲੇ ਸਿਰ ਜਾਈਦਾ, ਅਗਲੇ ਵਹਿਮ ਕਰਦੇ ਆ।
ਹਾਏ, ਮੈਂ ਸ਼ਗਨ ਲੈਣ ਹੀ ਜਾਣਾ ਵਾ।
ਤੂੰ ਰਬੜ ਬੈਂਡ ਪਾ, ਪੋਨੀ ਕਰ, ਚੱਲ ਉੱਥੇ।
ਹਾਏ, ਗਿੱਲੇ ਤੇ ਜੂਆਂ ਪਾ ਦੂੰ।
ਰਬੜ ਬੈਂਡ ਬੰਦਾ ਸੀਸੇ 'ਚ ਰੱਖਦਾ, ਚੱਲ ਅਲਮਾਰੀਆਂ ਨੂੰ ਟਮਕਾਏ, ਪਾ ਇੱਥੇ।
ਹਾਏ, ਕਿੱਡੀ ਚੰਗੀ ਨੀ, ਆਪੇ ਫੜ ਫੜ ਦਿੰਦੀ।
ਆਹੋ, ਜਾ ਪਾ, ਆ ਜਾ। ਹੁਣ ਮੈਂ ਆ ਜਾ ਬਾਹਰ, ਮੈਂ ਵੀ ਮਾੜਾ ਜਿਹਾ ਸਿਰ ਜਿਹਾ ਵਾਹ ਲਾਂ।
ਠੀਕ ਆ। ਤੂੰ ਪਹਿਲੀ ਵਾਰ ਚੱਲੀ। ਤੈਨੂੰ ਨਹੀਂ ਸ਼ਗਨ ਦੇਣਾ, ਮੈਨੂੰ ਦੇਣਾ ਮੈਨੂੰ। ਮੈਂ ਲੈ ਕੇ ਆਉਣੇ ਪੈਸੇ, ਵੇਖੀਂ ਸੂਟ ਬਣਾਉਂਦੀ ਤੈਨੂੰ।
ਫੇਰ ਤੈਨੂੰ?
ਹਾਏ ਹਾਏ, ਇੱਕ ਤਾਂ ਦਿਮਾਗ ਨਾ ਮੇਰਾ ਇੱਥੇ ਤੇ ਆ ਗਿਆ ਤੇ ਪਰ ਚੇਤਾ ਨਹੀਂ। ਤੁਸੀਂ।
ਹਾਂ।
ਤੁਸੀਂ ਨਹੀਂ, ਤੁਹਾਨੂੰ ਨਹੀਂ ਸ਼ਗਨ ਦੇਣਾ, ਮੈਨੂੰ ਦੇਣਾ ਮੈਨੂੰ। ਮੈਂ ਲੈ ਕੇ ਆਊਂ ਨੋਟ।
ਛੇਤੀ ਆ ਜਾ ਬਾਹਰ।
ਜਿਹੜਾ ਸੋਹਣਾ ਲੱਗੇ ਨਾ, ਉਹਨੂੰ ਪੈਸੇ ਮਿਲ ਜਾਂਦੇ, ਤੁਹਾਨੂੰ ਨਹੀਂ ਮਿਲਦੇ।
ਚੱਲ ਕੋਈ ਨਹੀਂ, ਤੂੰ ਸੋਹਣੀ ਲੱਗ ਲਾ, ਮੈਂ ਸੋਹਣੀ ਲੱਗ ਕੇ ਕੀ ਕਰਨਾ, ਆ ਜਾ।
ਭੈੜੀ ਜਿਹੀ ਬੂਥੀ ਵਾਲੀ ਕਰਦੀ, ਦੋ ਵਾਰੀ ਮਾਰ ਦੇਣੀ। ਇੱਥੇ ਹੁੰਦੀ ਨਾ, ਗੋਲੀ ਮਾਰ ਕੇ ਮਾਰ ਦੇਣੀ। ਮੈਂ ਕੱਲੀ ਨੇ ਸ਼ਗਨ ਲੈ ਆਉਣਾ। ਹਾਏ, ਇੰਨੇ ਪੈਸੇ ਲੈਣ ਚੱਲੀ ਮੈਂ, ਵਾਹ। ਹਾਏ, ਮੈਨੂੰ ਖੁਸ਼ੀ ਬੜੀ ਹੁੰਦੀ ਆ, ਇੰਨੇ ਨੋਟ ਦੇਣੇ ਉਹਨੇ। ਉਹਨੇ ਤੇ ਮੇਰੇ ਘਰਦਿਆਂ ਨੇ ਨਹੀਂ ਕਦੀ ਦਿੱਤੇ ਮੈਨੂੰ, ਜਿੰਨੇ ਉਹ ਦੇਣ ਲੱਗੀ। ਉਹਨੂੰ ਮੈਂ ਸਗੋਂ ਉਦਣ ਜੂਠੀ ਚਾਹ ਪਿਆਤੀ, ਫਿੱਕੀ ਚਾਹ, ਭੈੜੀ ਜਿਹੀ ਚਾਹ ਉਹਨੂੰ ਪਿਆਤੀ ਤੇ ਚੰਗੀ ਇਹਨੂੰ ਪਿਆਤੀ ਮੋਟੋ ਜਿਹੀ ਨੂੰ। ਉਹਨੂੰ ਨਹੀਂ ਦਿਆ ਕਰਨਾ ਕੁਛ ਵੀ, ਆਪ ਤੇ ਪੈਸਾ ਦਿੰਦੀ ਨਹੀਂ ਕੋਈ। ਉਹ ਸਗੋਂ ਪੈਸੇ ਦਿੰਦੀ, ਉਹਨੂੰ ਸੋਹਣੀ ਬੜੀ ਚਾਹ ਬਣਾ ਕੇ ਪਿਆਇਆ ਕਰਨੀ ਬਿਸਕੁਟਾਂ ਦੇ ਨਾਲ। ਹੁਣ ਆਵੇ ਸਹੀ ਕਦੀ। ਨਹੀਂ, ਮੈਂ ਪੈਰਾਂ 'ਚ ਕੀ ਪਾਵਾਂ? ਹੀਲ ਕੱਢ ਕੇ ਪਾ ਲਾਂ ਅੱਜ? ਹਾਏ, ਜੁੱਤੀ ਪਾ ਲੈਣੀ ਆ, ਮੰਜੀ ਥੱਲੇ ਵਾੜੀ, ਮੈਂ ਪਹਿਲਾਂ ਲੁਕਾ ਕੇ ਰੱਖੀ ਸੀ।
ਆ ਜਾ, ਨਿਕਲਿਆ।
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਹੁਣ ਫੇਰ ਇੰਨਾ ਚਿਰ ਲਾਤਾ।
ਹਾਂ, ਜੁੱਤੀ ਪਾਉਣ ਦੀ।
ਹਾਏ ਹਾਏ, ਨਹੀਂ ਇੱਥੇ ਹੀ ਜਾਣਾ, ਏਡੀ ਜੁੱਤੀ ਪਾਉਣੀ, ਚੱਪਲ ਹੀ ਪਾ ਲਾ। ਆਹ ਤੇ ਘਰ ਏ ਉਹਨਾਂ ਦਾ ਗੁਆਂਢੀਆਂ ਦਾ।
ਹਾਂ, ਆਂਦੀ ਹੋਣੀ ਆ, ਤੇਰਾ ਵੀ ਆਪਣਾ ਤੇ ਜਲੂਸ ਕੱਢਣਾ ਕੱਢਣਾ, ਨਾਲ ਮੇਰਾ ਵੀ ਕੱਢ।
ਨਹੀਂ, ਤੇਰਾ ਜਲੂਸ ਕਿਹੜਾ ਐਡਾ ਜਲੂਸਾਂ ਦਾ ਤੈਨੂੰ ਪਤਾ ਤੇ ਘਰ ਦੇ ਕੰਮ ਦਾ ਤੇ ਤੈਨੂੰ ਮਾਸਾ ਨਹੀਂ ਪਤਾ।
ਕਰ ਤੇ ਦਿੱਤੇ ਸਵੇਰ ਦੇ ਸਾਰੇ ਹੀ।
ਆ ਬੜੇ ਲੱਲੇ ਲਾਹ ਤੇ ਕਰਤੇ ਆ ਕਿ ਤੂੰ।
ਲੈ, ਖਾ ਕੇ ਰੋਟੀਆਂ ਚਾਰ ਤੇ ਹੁਣ ਨਹੀਂ ਕਰਤਾ
ਲੈ ਲੈ, ਰੋਟੀਆਂ ਜਿਹੜੀਆਂ ਤੂੰ ਲਾਈ ਅੰਤਰੀਆਂ ਅੱਧੀਆਂ ਸਾੜ ਸਾੜ ਤੇ ਕਦੀ ਕੁਛ ਕਰ।
ਕੋਈ ਲਿਫਾਫਾ ਲਫੂਫਾ ਖੜਨਾ ਨਹੀਂ ਹੈ।
ਕੀ ਕਰਨਾ ਵਾ?
ਲਿਫਾਫਾ ਲੈ ਜੀਂ, ਰੋਟੀ ਪਵਾ ਲਿਆਵਾਂਗੇ।
ਨੀ ਉਹਨਾਂ ਤੇਰੀ ਰੋਟੀ ਨਹੀਂ ਕੀਤੀ, ਚਾਹ ਕੀਤੀ ਸ਼ਦੈਣੇ। ਇੰਨਾ ਨਾ ਸ਼ਦਾ ਕੁੱਟੀ, ਉੱਥੇ ਮੇਰੇ ਹੱਥ ਜੜਾ ਲਾ।
ਮੈਂ ਤੇ ਆਖਿਆ ਸੀ ਆਪਾਂ ਨੂੰ ਰਾਤ ਨੂੰ ਕੰਮ ਨਾ ਕਰਨਾ ਪਊਗਾ, ਰੋਟੀ ਨਾ ਬਣਾਉਣੀ।
ਹਾਂ, ਕੰਮ ਚੋਰ ਤਾਂ ਤੂੰ ਸਿਰੇ ਦੀ ਆ, ਕਰ ਲਾਂਗੇ, ਆ ਜਾ ਚੱਲੀਏ। ਆ ਜਾ। ਤੁਰੀ ਆ ਮੇਰੇ ਪਿੱਛੇ, ਮੁੜ ਨਾ ਜਾਈਂ।
ਇੱਧਰ ਜਾਣਾ, ਸਿਰ ਤੇ ਚੁੰਨੀ ਲੈ, ਨਵੀਂ ਸਮੀ ਆ।
ਅੱਛਾ, ਉਦਾਂ ਹੀ ਜਿੱਦਾਂ ਮੰਮੀ ਨੇ ਕਿਹਾ ਸੀ।
ਹਾਂ, ਲੈ ਇੱਕ ਤੇ ਹਰੇਕ ਗੱਲ ਮੰਮੀ ਨੇ ਕਹੀ, ਮੰਮੀ ਨੇ ਕਹੀ, ਮੰਮੀ ਨੇ ਪਤਾ ਨਹੀਂ ਕੀ ਕੁਛ ਤੈਨੂੰ ਪੜਾ ਛੱਡਿਆ।
ਆਹ ਘਰ ਇਹਨਾਂ ਦਾ?
ਤੇ ਕਿਉਂ ਮਾੜਾ ਵਾ?
ਮੈਂ ਤਾਂ ਵਾਹ ਤਕੜੀ ਕੋਠੀ ਪਾਈ ਹੋਣੀ, ਮੈਂ ਵੇਖ ਕੇ ਆਉਂਗੀ।
ਹਾਂ, ਕੋਠੀ ਤੂੰ ਬੜੇ ਕੋਠੇ 'ਚ ਰਹਿਣ ਵਾਲੀ ਤੂੰ। ਆ ਜਾ ਇੱਧਰ।
ਪਿੱਛੇ ਪਿੱਛੇ।
ਆਹੋ, ਆ ਜਾ।
ਠੀਕ ਆ, ਬੋਲਣਾ ਨਹੀਂ ਜ਼ਿਆਦਾ।
ਪੰਮੋ।
ਜ਼ਿਆਦਾ ਨਹੀਂ ਨਾ ਬੋਲਣਾ, ਬੋਲਣਾ ਨਹੀਂ ਮੈਂ ਜ਼ਿਆਦਾ।
ਆ ਨਹੀਂ ਜ਼ਿਆਦਾ ਬੋਲਣਾ, ਜਿੱਦਾਂ ਕਿ ਤੈਨੂੰ ਸਮਝਾਇਆ ਓਨਾ ਕੀ ਬੋਲਣੀ, ਮੇਰੀ ਇੱਥੇ ਬੇਇੱਜ਼ਤੀ ਨਾ ਕਰਾ ਦੀ।
ਅੱਛਾ, ਕਿੱਧਰ ਵੜੀ?
ਉਹ ਆਪਣੇ ਅੰਦਰ ਆ ਜਾਂਦੀ, ਚੁੱਪ ਆਉਂਦੀ।